ਥੱਕ ਕੇ ਹੀ ਕਰ ਦਿੰਦੇ ਅਸੀਂ। ਇੱਕ ਡੰਡਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਮਾਤਾ ਕੀ ਜੈ! ਭਾਰਤ ਮਾਤਾ ਕੀ
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਮਾਤਾ ਕੀ ਵੰਦੇ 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 ਭਾਰਤੀ ਜਨਤਾ ਪਾਰਟੀ
ਜੈ! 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 ਮਾਤਰਮ! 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 ਜਿੰਦਾਬਾਦ।
ਗੁਰੂ ਕਾ ਲੰਗਰ ਚੱਲੇਗਾ ਤੇ ਦੇਸੀ ਘਿਓ ਦੀਆਂ ਜਲੇਬੀਆਂ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ। ਇਸ ਮੌਕੇ ਸੇਵਾ ਨਿਭਾ ਰਹੇ ਪ੍ਰਧਾਨ ਅਮਰੀਕ ਸਿੰਘ ਫੌਜੀ, ਰੁਪਿੰਦਰ ਸਿੰਘ ਪਿਚਰਾ, ਬਲਜੀਤ ਸਿੰਘ, ਵਾਈਸ ਪ੍ਰਧਾਨ ਮਹਿੰਦਰ ਸਿੰਘ ਫੌਜੀ, ਖਜ਼ਾਨਚੀ ਦਰਸ਼ਨ ਸਿੰਘ ਬਾਬਾ ਜੀ, ਰਾਜਵਿੰਦਰ ਸਿੰਘ, ਖਜ਼ਾਨਚੀ ਸੁਖਦੇਵ ਸਿੰਘ, ਸੁਖਵਿੰਦਰ ਸਿੰਘ, ਦਲਜੀਤ ਸਿੰਘ ਭੋਲਾ, ਤਰਨਜੀਤ ਸਿੰਘ। Punjab news seven report, Soni Sagi.
Bharat ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ!
मोदी जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
मोदी जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
नड्डा जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
नड्डा जी को जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
भारत माता की भारत माता की भारतीय जनता पार्टी भारतीय जनता पार्टी जय श्री राम।
ਜੈ! ਜੈ! ਜਿੰਦਾਬਾਦ। ਜਿੰਦਾਬਾਦ। ਜੈ ਸ਼੍ਰੀ ਰਾਮ।
ਤੁਹਾਡੇ ਸਾਹਿਬ ਦਾ ਮੂੰਹ ਮਿੱਠਾ ਕਰਾਓ ਜੀ।
ਭਾਟੀਆ ਸਾਹਿਬ ਜਿੰਦਾਬਾਦ ਕਰਦੇ
ਜੀ ਜਾਓ ਯਾਰ, ਉਹ ਸਾਰੇ ਨੂੰ
ਫੜੋ ਜੀ, ਫੜ ਲਓ।
ਹਾਂ, ਮੂੰਹ ਭਰ ਦੋ ਲੱਡੂਆਂ ਨਾਲ।
ਠੀਕ ਹੈ, ਠੀਕ ਹੈ।
ਲੈ ਜੀ, ਕਰੋ ਜਰਾ ਗੌਰ। ਓਹੋ।
ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ।
ਪਾਣੀ ਕਰੋ, ਪਾਣੀ।
ਹੈਲੋ ਜੀ, ਸਾਰੇ ਲਾਓ ਸਰਕਾਰ ਦੇ।
ਠੀਕ ਹੈ।
ਅੱਜ ਭਾਰਤੀ ਜਨਤਾ ਪਾਰਟੀ ਮੋਰਿੰਡਾ ਮੰਡਲ ਵੱਲੋਂ ਜੋ ਦਿੱਲੀ ਵਿੱਚ ਭਾਰੀ ਬਹੁਮਤ ਨਾਲ ਜਨਤਾ ਜਨਾਰਦਨ ਨੇ ਦਿੱਲੀ ਜਿਤਾਈ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹਦੇ ਉਪਲਕਸ਼ ਵਿੱਚ ਲੱਡੂ ਵੰਡਣ ਦਾ ਆਪਾਂ ਨੇ ਪ੍ਰੋਗਰਾਮ ਰੱਖਿਆ ਲੋਕਾਂ ਦਾ ਮੂੰਹ ਮਿੱਠਾ ਕਰਾਉਣ ਵਾਸਤੇ, ਜਿਹੜੀ ਜਨਤਾ ਨੇ ਸਾਨੂੰ ਉੱਥੇ ਵੋਟਾਂ ਪਾ ਕੇ ਜਿਤਾਇਆ। ਅਸੀਂ ਬਹੁਤ ਆਭਾਰੀ ਹਾਂ ਦਿੱਲੀ ਦੀ ਜਨਤਾ ਦੇ, ਜਿਨ੍ਹਾਂ ਨੇ ਸਾਡੇ ਨਰਿੰਦਰ ਮੋਦੀ ਜੀ ਤੇ ਵਿਸ਼ਵਾਸ ਦਿਖਾਇਆ ਤੇ ਸਾਨੂੰ ਵੋਟਾਂ ਪਾ ਕੇ ਇੰਨੇ ਭਾਰੀ ਬਹੁਮਤ ਨਾਲ ਜਿਤਾਇਆ। ਉਹਨਾਂ ਨੇ ਝੂਠ ਦੀ ਰਾਜਨੀਤੀ ਨੂੰ ਖਤਮ ਕਰ ਦਿੱਤਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ, ਜਿਹੜੀ ਸਾਨੂੰ ਅੱਜ ਸਾਡੀ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। ਇਹ ਇਤਿਹਾਸਕ ਜਿੱਤ ਹੈ ਜਿਹੜੀ ਦਿੱਲੀ ਦੇ ਵਿੱਚ ਸਾਨੂੰ ਅੱਜ ਪ੍ਰਾਪਤ ਹੋਈ ਹੈ। ਇਹ ਬੀਜੇਪੀ ਦੇ ਸਮੂਹ ਵਰਕਰ ਜਿਹੜੇ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਲਗਾਤਾਰ ਪਿਛਲੇ ਕਿੰਨੇ ਸਾਲਾਂ ਤੋਂ ਪਾਰਟੀ ਦੇ ਲਈ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਰਹੇ ਨੇ, ਉਹਨਾਂ ਦੀ ਸਮੂਹ ਵਰਕਰਾਂ ਦੀ ਜਿੱਤ ਹੈ, ਇਹ ਸਮੁੱਚੀ ਪਾਰਟੀ ਜਿੱਤ ਹੈ। ਤੇ ਇਹ ਜਿਹੜੀ ਸਾਡੀ ਲੀਡਰਸ਼ਿਪ ਹੈ, ਸਰਦਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਇਲੈਕਸ਼ਨ ਲੜੀ ਗਈ ਹੈ ਇਕਜੁੱਟਤਾ ਦੇ ਨਾਲ, ਉਸ ਦੀ ਜਿੱਤ ਹੈ। ਅਸੀਂ ਸਮੂਹ ਪਾਰਟੀ ਵਰਕਰਾਂ ਨੂੰ, ਸਮੂਹ ਦਿੱਲੀ ਨਿਵਾਸੀਆਂ ਨੂੰ ਇਸ ਜਿੱਤ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਾਰਟੀ ਤੇ ਭਰੋਸਾ ਦਿਖਾਉਂਦਿਆਂ ਸਾਨੂੰ ਇਹ ਦਿੱਲੀ ਦੇ ਵਿੱਚ ਇਤਿਹਾਸਕ ਜਿੱਤ, ਖੂੰਜਾ ਫੇਰੂ ਜਿੱਤ ਜਿਹੜੀ ਇਹ ਦਵਾਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪਾਰਟੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਬਹੁਤ ਹੀ ਵਧੀਆ ਬੰਦਿਆਂ ਨੂੰ ਅੱਗੇ ਲੈ ਕੇ ਆਏਗੀ, ਬਹੁਤ ਹੀ ਵਧੀਆ ਬੰਦਿਆਂ ਨੂੰ, ਜਿਹੜੇ ਹੋਣਹਾਰ ਬੰਦੇ ਉਹਨਾਂ ਨੂੰ ਦਿੱਲੀ ਦੀ ਕਮਾਂਡ ਸੰਭਾਲੇਗੀ, ਜਿਹੜੇ ਦਿੱਲੀ ਨੂੰ ਅੱਗੇ ਲੈ ਕੇ ਜਾਣਗੇ। ਮਗਰਲੇ ਕਈ ਸਾਲਾਂ ਤੋਂ ਜਿਹੜੀ ਦਿੱਲੀ ਦੀ ਰਾਜਨੀਤੀ ਆ, ਉਹਦੇ ਵਿੱਚ ਸਿਰਫ ਬਿਆਨਬਾਜ਼ੀ ਹੋ ਰਹੀ ਹੈ, ਬਿਆਨਬਾਜ਼ੀ ਤੋਂ ਇਲਾਵਾ ਹੋਰ ਕੁਝ ਨਹੀਂ ਹੋ ਰਿਹਾ। ਉੱਥੇ ਗਰਾਊਂਡ ਲੈਵਲ ਤੇ ਕੰਮ ਨਹੀਂ ਹੋਇਆ। ਉਸ ਦਾ ਨਤੀਜਾ ਅਸੀਂ ਅੱਜ ਇਲੈਕਸ਼ਨਾਂ ਦੇ ਵਿੱਚ ਦੇਖਿਆ ਹੈ, ਜਿਹੜਾ ਦਿੱਲੀ ਦੀ ਜਿਹੜੀ ਜਨਤਾ ਹੈ, ਉਹਨਾਂ ਨੇ ਜਿਹੜੀ ਮਗ ਪਾਰਟੀ ਮਗਰਲੇ ਦਸ ਬਾਰਾਂ ਸਾਲਾਂ ਤੋਂ ਸੱਤਾ ਦੇ ਵਿੱਚ ਸੀਗੀ, ਉਸ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਇੱਥੋਂ ਤੱਕ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਸੀਗੇ ਅਰਵਿੰਦ ਕੇਜਰੀਵਾਲ, ਉਹ ਆਪਣੀ ਸੀਟ ਵੀ ਬਚਾ ਨਹੀਂ ਸਕੇ। ਉਹਨਾਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਉਹ ਸਾਰੇ ਆਪਣੇ ਆਪਣੇ ਜਿਹੜੇ ਆ ਕਨਸਟੀਚੁਐਂਸੀਆਂ ਹਾਰੇ ਹੈ। ਤੇ ਇੱਕ ਤਰੀਕੇ ਨਾਲ ਜਿਹੜਾ ਅੱਜ ਭਾਜਪਾ ਨੇ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਜਿਹੜਾ ਕਿਲਾ ਹੈ, ਉਹ ਢਹਿ ਢੇਰੀ ਕਰ ਦਿੱਤਾ ਹੈ। ਆਉਣ ਵਾਲੀਆਂ ਹੁਣ ਜਿਹੜੀਆਂ ਪੰਜਾਬ ਦੀਆਂ ਇਲੈਕਸ਼ਨਾਂ, ਉਹਦੇ ਵਿੱਚ ਵੀ ਇਹ ਜਿਹੜਾ ਦਿੱਲੀ ਦਾ ਅੱਜ ਨਤੀਜਾ ਹੈ, ਉਸ ਦਾ ਬਹੁਤ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਜਿਹੜੀ ਆਗਾਮੀ ਵਿਧਾਨ ਸਭਾ ਇਲੈਕਸ਼ਨਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਉਹਦੇ ਵਿੱਚ ਭਾਜਪਾ ਵੀ ਬਹੁਤ ਵਧੀਆ ਪ੍ਰਦਰਸ਼ਨ ਕਰੇਗੀ ਤੇ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਬਿਨਾਂ ਕਿਸੇ ਗੱਠਜੋੜ ਤੋਂ ਆਪਣੇ ਲੈਵਲ ਤੇ ਸਰਕਾਰ ਬਣਾਏਗੀ।
ਤੇ ਅੱਜ ਦੇ ਇਸ ਦਿਹਾੜੇ ਤੇ ਅੱਜ ਬਹੁਤ ਵਧੀਆ ਦਿਹਾੜਾ ਇਹ ਸਾਨੂੰ ਨਸੀਬ ਹੋਇਆ, ਜੋ ਭਾਰਤੀ ਜਨਤਾ ਪਾਰਟੀ ਦੀ ਇਤਿਹਾਸਕ ਜਿੱਤ ਹੋਈ ਹੈ, ਹੁੰਜਾ ਫੇਰੂ ਜਿੱਤ ਹੋਈ ਹੈ। ਇਹ ਸਮੁੱਚੀ ਪਾਰਟੀ ਦੀ, ਵਰਕਰਾਂ ਦੀ, ਸਮੁੱਚੇ ਭਾਰਤ ਨਿਵਾਸੀਆਂ ਦੀ ਜਿੱਤ ਹੈ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਲੀਡਰਸ਼ਿਪ ਤੇ ਭਾਰਤੀ ਜਨਤਾ ਪਾਰਟੀ ਤੇ ਭਰੋਸਾ ਦਿਖਾਇਆ ਹੈ। ਤੇ ਭਾਰਤੀ ਜਨਤਾ ਪਾਰਟੀ ਬਹੁਤ ਹੀ ਅਨੁਸ਼ਾਸਨਿਤ ਪਾਰਟੀ ਹੈ। ਇਸ ਦੇ ਵਿੱਚ ਵਰਕਰਾਂ ਦਾ ਜਿਹੜਾ ਇਹ ਪੂਰਾ ਰਿਗਾਰਡ ਕਰਦੇ ਆ। ਇਹ ਭਾਰਤੀ ਜਨਤਾ ਪਾਰਟੀ ਦੀ ਇਹ ਅਸੀਂ ਖਾਸੀਅਤ ਅਸੀਂ ਦੇਖਣ ਨੂੰ ਸਾਨੂੰ ਮਿਲੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਜਨਤਾ ਵੀ ਭਾਰਤੀ ਜਨਤਾ ਪਾਰਟੀ ਨੂੰ ਪੂਰਾ ਸਹਿਯੋਗ ਦੇਵੇਗੀ ਤੇ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਇਹ ਜਿਹੜਾ ਸਾਨੂੰ ਜਿਹੜਾ ਸਕਾਰਾਤਮਕ ਨਤੀਜਾ ਸਾਨੂੰ ਵੇਖਣ ਨੂੰ ਮਿਲੇਗਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ।
ਅੱਜ ਦੋ ਹਜ਼ਾਰ ਪੱਚੀ ਦਿੱਲੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁ- ਬਹੁਮਤ ਦੇ ਨਾਲ ਜਿੱਤ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਸਾਡੇ ਕੌਮੀ ਪ੍ਰਧਾਨ ਜੈ ਪ੍ਰਕਾਸ਼ ਨੱਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਚੋਣ ਲੜੀ ਗਈ ਤੇ ਇਸ ਦੇ ਵਿੱਚ ਪਾਰਟੀ ਦੇ ਹਰ ਛੋਟੇ ਵਰਕਰ ਤੋਂ ਲੈ ਕੇ ਵੱਡੇ ਪਦ ਅਧਿਕਾਰੀ ਨੇ ਚੋਣ ਪ੍ਰਚਾਰ ਕੀਤਾ। ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਉੱਥੇ ਚੋਣ ਪ੍ਰਚਾਰ ਲਈ ਗਏ ਤੇ ਅੱਜ ਇੱਕ ਪ੍ਰਚੰਡ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਸਤਾਈ ਸਾਲਾਂ ਦੇ ਬਾਅਦ ਅੱਜ ਸੱਤਾ ਦੇ ਵਿੱਚ ਆਈ ਹੈ, ਜਿਸ ਦੀ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਕਾਰਿਆਕਰਤਾ ਨੂੰ ਅਸੀਂ ਮੈਂ ਜ਼ਿਲ੍ਹਾ ਰੋਪੜ ਦੇ ਵੱਲੋਂ ਵਧਾਈ ਦਿੰਦੀ ਹਾਂ। ਤੇ ਇੱਕ ਬਹੁਤ ਵੱਡੀ ਗੱਲ ਹੋਰ ਦੇਖਣ ਲਈ ਆਈ ਹੈ ਕਿ ਇੱਕ ਸੌ ਸੈਂਤੀ ਸਾਲ ਪੁਰਾਣੀ ਪਾਰਟੀ ਕਾਂਗਰਸ ਅੱਜ ਜ਼ੀਰੋ ਤੇ ਸਿਮਟ ਗਈ ਹੈ, ਜਿਸ ਨੂੰ ਕਿ ਬਿਲਕੁਲ ਹੀ ਨਕਾਰ ਦਿੱਤਾ ਹੈ ਸਾਰੇ ਦੇਸ਼ ਨੇ ਔਰ ਦਿੱਲੀ ਦੀ ਜਨਤਾ ਨੇ ਤਾਂ ਬਿਲਕੁਲ ਹੀ ਨਕਾਰ ਦਿੱਤਾ ਹੈ ਕਿ ਇੱਕ ਸੌ ਸੈਂਤੀ ਸਾਲ ਪੁਰਾਣੀ ਪਾਰਟੀ ਨੂੰ ਅੱਜ ਜ਼ੀਰੋ ਤੇ ਸਿਮਟ ਦਿੱਤਾ ਗਿਆ ਹੈ। ਤੇ ਆਮ ਆਦਮੀ ਪਾਰਟੀ ਦੇ ਗਿਆਰਾਂ ਸਾਲ ਦੇ ਝੂਠੇ ਵਾਅਦੇ ਜਿਹੜੇ ਨੇ ਅੱਜ ਖਤਮ ਕਰ ਦਿੱਤੇ ਗਏ ਨੇ। ਮੈਂ ਤਾਂ ਇੱਕ ਇੰਨੀ ਗੱਲ ਕਹੂੰਗੀ ਕਿ ਇੱਕ ਮਹਾਕੁੰਭ ਪ੍ਰਯਾਗਰਾਜ ਦੇ ਵਿੱਚ ਚੱਲ ਰਿਹਾ ਹੈ ਤੇ ਦੂਸਰਾ ਮਹਾਕੁੰਭ ਅੱਜ ਦਿੱਲੀ 'ਚ ਦੇਖਣ ਨੂੰ ਮਿਲਿਆ ਹੈ, ਜਿੱਥੇ ਆਪ ਔਰ ਪਾਪ ਦੋਨੋਂ ਇਕੱਠੇ ਸਾਫ਼ ਹੋ ਗਏ ਨੇ ਤੇ ਆਪਦਾ ਪੂਰੀ ਤਰ੍ਹਾਂ ਤੋਂ ਖਤਮ ਹੋ ਗਈ ਹੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੇ ਹੁਣ ਸਾਡੇ ਪੰਜਾਬ ਦੇ ਵਿੱਚ ਅਸੀਂ ਇਹ ਪੰਜਾਬ ਦੀ ਜਨਤਾ ਤੋਂ ਵੀ ਉਮੀਦ ਕਰਦੇ ਹਾਂ ਕਿ ਇਸ ਆਪਦਾ ਨੂੰ ਪੰਜਾਬ ਦੇ ਵਿੱਚੋਂ ਵੀ ਖਤਮ ਕੀਤਾ ਜਾਵੇ ਤੇ ਆਉਣ ਵਾਲੀ ਜਿੱਤ ਸਾਡੀ ਅੱਜ, ਜਿਵੇਂ ਤੁਸੀਂ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਸੰਪੂਰਨ ਪ੍ਰਚੰਡ ਬਹੁਮਤ ਨਾਲ ਜਿੱਤ ਦੇਖ ਰਹੇ ਹੋ, ਇਹੀ ਜਿੱਤ ਤੁਹਾਨੂੰ ਅੱਗੇ ਬਿਹਾਰ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ। ਉੱਥੇ ਵੀ ਭਾਰਤੀ ਜਨਤਾ ਪਾਰਟੀ ਬਹੁਮਤ ਦੇ ਨਾਲ ਜਿੱਤੇਗੀ ਤੇ ਆਪਣੀ ਸਰਕਾਰ ਬਣਾਏਗੀ। ਭਾਰਤੀ ਜਨਤਾ ਪਾਰਟੀ ਜੈ ਸ਼੍ਰੀ ਰਾਮ।
ਜਿੰਦਾਬਾਦ। ਜੈ ਸ਼੍ਰੀ ਰਾਮ।
ਇੱਕ ਦਸ਼ਕ ਤੋਂ ਚੱਲ ਰਿਹਾ ਝੂਠ ਦਾ ਸਫਾਇਆ ਦਿੱਲੀ ਜਨਤਾ ਨੇ ਕਰ ਦਿੱਤਾ ਹੈ। ਅੱਜ ਝੂਠ ਦਾ ਟਰੱਕ ਲੱਦ ਕੇ ਦਿੱਲੀ ਤੋਂ ਰਵਾਨਾ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦਾ, ਤੇ ਅਸੀਂ ਅੱਗੇ ਲੋਕਾਂ ਤੋਂ ਇਹ ਉਮੀਦ ਕਰਦੇ ਹਾਂ ਕਿ ਅੱਗੇ ਪੰਜਾਬ ਦੇ ਵਿੱਚ ਵੀ ਅਸੀਂ ਆਪਦਾ ਦਾ ਸਫਾਇਆ ਕਰੀਏ ਤਾਂ ਕਿ ਬੀ ਜੇ ਪੀ ਨੂੰ ਕਾਮਯਾਬ ਕਰਕੇ ਆਪਣੇ ਪੰਜਾਬ ਦੇ ਵਿੱਚ ਸਰਕਾਰ ਬਣਾ ਸਕੀਏ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਔਰ ਗੈਂਗਸਟਰਾਂ ਦੀ ਪਕੜ ਤੋਂ ਬਾਹਰ ਕਰੀਏ। ਜੈ ਸ਼੍ਰੀ ਰਾਮ।
ਦਸ ਮਿੰਟ ਤੱਕ ਹੈਗੇ ਆ ਜੀ, ਦਸ ਪੰਦਰਾਂ ਮਿੰਟ ਤੱਕ। ਜਾਏ ਹੁਣ ਇਹਨਾਂ ਨੂੰ। ਆਜੋ, ਅੱਜ ਵੰਡ
ਉਹੀ ਪ੍ਰਧਾਨ।